ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਨਿੱਘਾ ਸਵਾਗਤ ਤੇ ਮੈਂ ਹਾਂ ਮਮਤਾ ਤੁਹਾਡੇ ਨਾਲ। ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਦਾ ਨਿਊਜ਼ ਪੁਆਇੰਟ। ਇਸ ਪ੍ਰੋਗਰਾਮ ਦੇ ਵਿੱਚ ਦੇਸ਼ ਤੇ ਸੂਬੇ ਦੇ ਨਾਲ ਜੁੜੇ ਕੁਝ ਅਹਿਮ ਵਿਸ਼ਿਆਂ ਦੇ ਬਾਬਤ ਗੱਲਬਾਤ ਕਰਦੇ ਹਾਂ। ਅੱਜ ਵੀ ਤਿੰਨ ਵਿਸ਼ਿਆਂ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਗੱਲਬਾਤ ਕਰਾਂਗੇ ਤਾਂ ਸਟੂਡੀਓ ਦੇ ਵਿੱਚ ਮੇਰੇ ਨਾਲ ਮੌਜੂਦ ਰਹਿਣਗੇ ਮੇਰੇ ਸਹਿਯੋਗੀ ਇੰਦਰਜੀਤ ਸਿੰਘ ਚਾਹਲ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਵਿਸ਼ਿਆਂ ਦੀ ਤਾਂ ਕੇਂਦਰ ਦੇ ਵੱਲੋਂ ਪੈਰ ਪਿੱਛੇ ਖਿੱਚਦਿਆਂ ਮਦਦ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਅਸੀਂ ਗੱਲ ਕਰ ਰਹੇ ਹਾਂ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੀ, ਜਿਸ ਦੇ ਬਾਬਤ ਕੇਂਦਰ ਸਰਕਾਰ ਦੇ ਵੱਲੋਂ ਇੱਕ ਅੜਿੱਕਾ ਜਿਹੜਾ ਹੈ ਉਹ ਡਾਹ ਦਿੱਤਾ ਗਿਆ। ਕਿਹਾ ਗਿਆ ਹੈ ਕਿ ਤੀਰਥ ਯਾਤਰਾ ਦੇ ਲਈ ਮਦਦ ਨਹੀਂ ਕੀਤੀ ਜਾਵੇਗੀ। ਕੀ ਕੁਝ ਪੂਰਾ ਮਾਜਰਾ ਹੈ, ਇਹ ਵੀ ਦੱਸਣਗੇ। ਉਧਰ ਦੂਜੇ ਪਾਸੇ ਪਾਵਰਕਾਮ ਨੇ ਬਿਜਲੀ ਦਰਾਂ ਦੇ ਵਿੱਚ 11% ਵਾਧੇ ਦੀ ਗੱਲ ਆਖੀ ਹੈ, ਡਿਮਾਂਡ ਕੀਤੀ ਗਈ ਹੈ ਇਸ ਨੂੰ ਲੈ ਕੇ। ਤੇ ਅਹਿਮ ਜਿਹੜਾ ਵਿਸ਼ਾ ਹੈ ਉਹ ਜੁੜਿਆ ਹੈ ਬੱਚਿਆਂ ਦੇ ਸਕੂਲ ਤੇ ਉਹਨਾਂ ਦੇ ਭਵਿੱਖ ਦੇ ਨਾਲ। ਦਰਅਸਲ ਸੀਐਮ ਕੇਜਰੀਵਾਲ ਤੇ ਸੀਐਮ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਦੇ ਰੈਲੀ ਨੂੰ ਲੈ ਕੇ ਸਕੂਲ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਇਸ ਸਾਰੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਇੰਦਰਜੀਤ, ਸਵਾਲ ਇਹੀ ਕਿ ਕੇਂਦਰ ਦੇ ਵੱਲੋਂ ਇਸ ਤਰੀਕੇ ਦੇ ਨਾਲ ਮਨਾ ਕਰ ਦਿੱਤਾ ਗਿਆ ਹੈ।
ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਬੀਤੇ ਸਮੇਂ ਦੇ ਦੌਰਾਨ ਇੱਕ ਸਕੀਮ ਚਲਾਈ ਗਈ ਸੀ, ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ, ਜਿਹਦੇ 'ਚ ਇੱਕੋ ਚੀਜ਼ ਹੁੰਦੀ ਸੀ ਕਿ ਲਗਭਗ 60 ਤੋਂ ਲੈ ਕੇ 65 ਸਾਲ ਦੀ ਉਮਰ ਦਾ ਇੱਕ ਕੈਪ ਰੱਖਿਆ ਗਿਆ ਕਿ ਉਸ ਤੋਂ ਵੱਧ ਉਮਰ ਦੇ ਜਿੰਨੇ ਵੀ ਬਜ਼ੁਰਗ ਨੇ ਜਿਹੜੇ ਤੀਰਥ ਅਸਥਾਨਾਂ ਦੀ ਯਾਤਰਾ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਵਾਸਤੇ ਇੱਕ ਸਕੀਮ ਹੈ ਜਿਹਦੇ 'ਚ ਬੱਸਾਂ ਵੀ ਚੱਲਣਗੀਆਂ ਤੇ ਜਿਹਦੇ 'ਚ ਰੇਲ ਗੱਡੀਆਂ ਵੀ ਚੱਲਣਗੀਆਂ ਤੇ ਉਹਨਾਂ ਦੇ ਰਾਹੀਂ ਬਿਲਕੁਲ ਮੁਫਤ ਦੇ ਵਿੱਚ ਜਿਹੜੀ ਇਹ ਤੀਰਥ ਯਾਤਰਾ ਕਰਵਾਈ ਜਾਏਗੀ ਬਜ਼ੁਰਗਾਂ ਨੂੰ ਖਾਸ ਤੌਰ ਤੇ। ਤੇ ਇਸ ਸਕੀਮ ਦੇ ਤਹਿਤ ਬੱਸਾਂ ਵੀ ਚਲਾ ਦਿੱਤੀਆਂ ਗਈਆਂ ਸੀ ਤੇ ਨਾਲ ਦੀ ਨਾਲ ਇੱਕ ਰੇਲ ਗੱਡੀ ਹੈ ਜਿਹੜੀ ਉਹ ਆਲਰੇਡੀ ਜਾ ਚੁੱਕੀ ਸੀ। ਇੱਕ ਰੇਲ ਗੱਡੀ ਗਈ ਸੀ ਜਿਹਦੇ 'ਚ 1000 ਦੇ ਕਰੀਬ ਸ਼ਰਧਾਲੂ ਬੈਠੇ ਸੀ ਤੇ ਉਹ ਦਰਸ਼ਨ ਕਰਕੇ ਵਾਪਸ ਮੁੜੇ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਦੇ ਵਿੱਚੋਂ ਦੇਖੋ ਬੱਸਾਂ ਤਾਂ ਜ਼ਰੂਰ ਚੱਲ ਸਕਦੀਆਂ ਨੇ, ਬੱਸਾਂ ਦੇ ਵਿੱਚ ਕੋਈ ਇਸ਼ੂ ਨਹੀਂ ਹੈ, ਪਰ ਜਿਹੜੀ ਰੇਲ ਗੱਡੀ ਹੈ, ਰੇਲ ਗੱਡੀ ਕੇਂਦਰ ਸਰਕਾਰ ਦੀ ਅਨੁਮਤੀ ਤੋਂ ਬਿਨਾਂ ਨਹੀਂ ਚੱਲ ਸਕਦੀ। ਇਸ ਤੋਂ ਪਹਿਲਾਂ ਸਿਗਨੇਚਰ ਵੀ ਹੋਏ ਸੀ, ਗੱਲਬਾਤ ਵੀ ਹੋਈ ਸੀ ਤੇ 1.5 ਕਰੋੜ ਦੇ ਕਰੀਬ ਜਿਹੜੇ ਪੈਸੇ ਨੇ ਉਹ ਵੀ ਐਡਵਾਂਸ ਦੇ ਵਿੱਚ ਦਿੱਤੇ ਜਾ ਚੁੱਕੇ ਨੇ ਸੰਬੰਧਿਤ ਰੇਲ ਵਿਭਾਗ ਨੂੰ ਪੰਜਾਬ ਸਰਕਾਰ ਦੇ ਵੱਲੋਂ, ਤੇ ਉਸ ਵੇਲੇ ਸਿਗਨੇਚਰ ਕਰ ਦਿੱਤੇ ਗਏ। ਪਰ ਹੁਣ ਜਦੋਂ ਦੂਸਰੀ ਰੇਲ ਗੱਡੀ ਚੱਲਣੀ ਸੀ ਤਾਂ ਸਿੱਧਾ ਸਿੱਧਾ ਰੇਲ ਵਿਭਾਗ ਦੇ ਵੱਲੋਂ, ਭਾਵ ਕਿ ਕੇਂਦਰੀ ਰੇਲ ਮੰਤਰਾਲੇ ਦੇ ਵੱਲੋਂ ਜਵਾਬ ਦੇ ਦਿੱਤਾ ਗਿਆ ਕਿ ਜੀ ਸਾਡੇ ਕੋਲੇ ਹੁਣ ਫਿਲਹਾਲ ਦੇ ਲਈ ਕੋਈ ਵੀ ਏਸੀ ਕੋਚ ਰੇਲ ਗੱਡੀ ਵਿਹਲੀ ਨਹੀਂ ਹੈ ਜਿਹੜੀ ਅਸੀਂ ਤੁਹਾਨੂੰ ਤੀਰਥ ਯਾਤਰਾ ਤੇ ਜਿਹੜੇ ਤੀਰਥ ਯਾਤਰਾ ਤੇ ਲਿਜਾਣ ਦੇ ਲਈ ਦੇ ਸਕੀਏ।
ਜੀ ਜੀ। ਪਰ ਇੰਦਰ, ਇੱਥੇ ਸਵਾਲ ਇਹ ਵੀ ਬਣਦਾ ਹੈ ਕਿ ਇਹ ਤੀਰਥ ਯਾਤਰਾ ਯੋਜਨਾ ਨੂੰ ਲੈ ਕੇ ਜਦੋਂ ਵੀ ਸਾਰੀ ਪਲੈਨਿੰਗ ਕੀਤੀ ਗਈ, ਉਸ ਤੋਂ ਪਹਿਲਾਂ ਅਨਾਉਂਸ ਵੀ ਕੀਤਾ ਗਿਆ, ਫਿਰ ਯੋਜਨਾ ਪੂਰੀ ਤੌਰ ਦੇ ਉੱਤੇ ਅਪਲਾਈ ਵੀ ਕਰ ਦਿੱਤੀ ਗਈ, ਕੀ ਕੇਂਦਰ ਦੇ ਨਾਲ ਪਹਿਲਾਂ ਕੋਈ ਗੱਲਬਾਤ ਨਹੀਂ ਸੀ ਕੀਤੀ ਗਈ?
ਜੀ
ਕੀ ਪੂਰਾ ਸਭ ਕੁਝ ਕੰਮ ਜਿਹੜਾ ਇਹਨੂੰ ਲੈ ਕੇ ਕੀਤਾ ਨਹੀਂ ਗਿਆ ਸੀ? ਕੋਈ ਕਾਗਜ਼ੀ ਕਾਰਵਾਈ ਦਾ ਜੋ ਵੀ ਇਸ ਦੇ ਰਿਲੇਟਡ ਕਰਨਾ ਹੁੰਦਾ ਫਾਰਮੈਲਿਟੀਜ਼?
ਜੀ ਮਮਤਾ, ਇਹਦੇ 'ਚ ਹੀ ਮੈਂ ਪਹਿਲਾਂ ਵੀ ਆਲਰੇਡੀ ਵੈਸੇ ਦੱਸ ਚੁੱਕਿਆ ਕਿ ਕੇਂਦਰ ਸਰਕਾਰ ਦੇ ਨਾਲ ਗੱਲ ਹੋਈ ਸੀ, ਰੇਲ ਵਿਭਾਗ ਦੇ ਨਾਲ ਵੀ ਗੱਲ ਹੋਈ ਸੀ, ਕਿਉਂਕਿ ਰੇਲ ਗੱਡੀ ਕੋਈ ਇਦਾਂ ਨਹੀਂ ਕਿ ਕਿਸੇ ਦੇ ਘਰੋਂ ਆਪਾਂ ਸਾਈਕਲ ਮੰਗਣਾ ਜਾਂ ਮੋਟਰਸਾਈਕਲ ਜਾਂ ਕਾਰ ਮੰਗਣੀ ਹੈ। ਆਪਾਂ ਨੇ ਰੇਲ ਗੱਡੀ ਲੈ ਕੇ ਜਾਣੀ ਆ, ਉਹ ਵੀ ਸ਼ਰਧਾਲੂਆਂ ਨੂੰ ਸਪੈਸ਼ਲ ਚੱਲਣੀ ਹੈ ਤੇ ਉਹਦੇ ਵਾਸਤੇ ਰੂਟ ਪਲਾਨ ਆ ਜਿਹੜਾ ਉਹ ਵੀ ਵੱਖਰਾ ਹੋਏਗਾ ਕਿ ਜਿਹੜੀ ਟ੍ਰੇਨ ਹੈ ਇਸ ਤਰੀਕੇ ਦੇ ਨਾਲ ਇੱਥੋਂ ਉੱਥੇ ਤੱਕ ਜਾਏਗੀ। ਤੇ ਅਜਮੇਰ ਸ਼ਰੀਫ ਦੇ ਲਈ ਮਲੇਰਕੋਟਲੇ ਤੋਂ ਇੱਕ ਟ੍ਰੇਨ ਜਾਣੀ ਸੀ ਜਿਹੜੀ ਨੂੰ ਜਵਾਬ ਦੇ ਦਿੱਤਾ ਗਿਆ, ਨਾ ਕਰ ਦਿੱਤੀ ਗਈ ਹੈ। ਤੇ ਉਹ ਮੇਰੇ ਖਿਆਲ ਦੇ ਹਿਸਾਬ ਦੇ ਨਾਲ 14 ਜਾਂ 14 ਤਰੀਕ ਨੂੰ ਉਹ ਚੱਲਣੀ ਸੀ ਤੇ ਉਦੋਂ ਪਹਿਲਾਂ 12 ਜਾਂ 13 ਨੂੰ ਉਹਦੇ ਵਾਸਤੇ ਕੋਰੀ ਨਾ ਕਰ ਦਿੱਤੀ ਗਈ। ਇਹ ਪਰਸੋਂ ਦੀ ਵੀ ਲਗਭਗ ਗੱਲ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਇਹ ਜਵਾਬ ਆਇਆ, ਭਾਵ ਕਿ ਕੇਂਦਰੀ ਰੇਲ ਮੰਤਰਾਲੇ ਦੇ ਵੱਲੋਂ ਇਹ ਜਵਾਬ ਆਇਆ ਕਿ ਜੀ ਸਾਡੇ ਕੋਲੇ ਰੇਲ ਗੱਡੀ ਨਹੀਂ ਹੈ ਤੇ 22, ਮਾਫ ਕਰਨਾ, 2024 ਫਰਵਰੀ ਤੱਕ ਕੋਈ ਵੀ ਰੇਲ ਗੱਡੀ ਅਵੇਲੇਬਲ ਨਹੀਂ ਹੋਏਗੀ, ਤਾਂ ਕਰਕੇ ਤੁਹਾਨੂੰ ਅਸੀਂ ਇਹ ਸੇਵਾ ਨਹੀਂ ਪ੍ਰਦਾਨ ਕਰ ਸਕਦੇ। ਤੇ ਜਿਵੇਂ ਤੁਸੀਂ ਸਵਾਲ ਕੀਤਾ ਕਿ ਕੀ ਗੱਲ ਨਹੀਂ ਹੋਈ ਸੀ, ਬਕਾਇਦਾ ਗੱਲ ਹੋਈ ਸੀ, ਗੱਲ ਵੀ ਹੋਈ ਸੀ, ਲਿਖਤ ਪੜਤ ਵੀ ਪੂਰੀ ਹੋਈ ਸੀ, ਐਡਵਾਂਸ ਦੇ ਵਿੱਚ ਪੈਸੇ ਵੀ ਦਿੱਤੇ ਜਾ ਚੁੱਕੇ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਨੇ ਹੁਣ ਜਿਹੜੀ ਨਾ ਕਰ ਦਿੱਤੀ ਹੈ। ਕੇਂਦਰ ਸਰਕਾਰ ਤਾਂ ਕਰਕੇ ਕਹਿ ਰਿਹਾ ਕਿਉਂਕਿ ਕੇਂਦਰ ਵਾਲੇ ਪਾਸਿਓਂ ਕੇਂਦਰੀ ਰੇਲ ਮੰਤਰਾਲੇ ਦੇ ਵੱਲੋਂ ਜਵਾਬ ਦਿੱਤਾ ਗਿਆ ਤੇ ਹੁਣ ਰੇਲ ਮੰਤਰਾਲਾ ਕਿਹਦੇ ਅੰਡਰ ਰਹਿ ਕੇ ਕੰਮ ਕਰਦਾ ਇਹ ਸਭ ਨੂੰ ਪਤਾ, ਉਹਨਾਂ ਦੇ ਉੱਪਰ ਵੀ ਕੋਈ ਨਾ ਕੋਈ ਬੈਠਾ ਹੁੰਦਾ। ਤੇ ਹੁਣ ਇੱਥੇ ਗੱਲ ਇਹ ਨਹੀਂ ਹੈ ਕਿ ਰੇਲ ਗੱਡੀ ਨੂੰ ਜਵਾਬ ਦਿੱਤਾ, ਗੱਲ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਡੈਫਾਮੇਸ਼ਨ ਕੀਤਾ ਜਾ ਰਿਹਾ ਇੱਕ ਤਰੀਕੇ ਦੇ ਨਾਲ। ਕਿਉਂ ਡੀਫੇਮ ਕੀਤਾ ਜਾ ਰਿਹਾ? ਦੇਖੋ, ਜਿਵੇਂ ਹੁਣ ਬਜ਼ੁਰਗਾਂ ਨੇ ਖਾਸ ਤੌਰ ਤੇ ਤਿਆਰੀ ਕੀਤੀ ਸੀ, ਨੌਜਵਾਨ ਹੋਣ ਗੱਲ ਵੱਖਰੀ ਹੈ, ਬਜ਼ੁਰਗਾਂ ਨੇ ਤਿਆਰੀ ਕੀਤੀ, ਆਪਣੇ ਕੱਪੜੇ ਲੀੜੇ ਤਿਆਰ ਕੀਤੇ, ਆਪਣਾ ਪੂਰਾ ਖਾਣ ਪੀਣ ਦਾ ਪੱਕਾ ਪ੍ਰਬੰਧ ਕੀਤਾ।
ਜੀ ਜੀ
ਬੇਸ਼ੱਕ ਉਹ ਜਿਹੜੀਆਂ ਸਾਰੀਆਂ ਸਹੂਲਤਾਂ ਗੱਡੀ 'ਚ ਮਿਲਦੀਆਂ ਸੀ, ਪਰ ਫਿਰ ਵੀ ਬੰਦਾ ਆਪਣੀ ਤਿਆਰੀ ਤੇ ਕਰਦਾ ਹੀ ਹੈ ਨਾ। ਤੇ ਉਸ ਤੋਂ ਪਹਿਲਾਂ ਜਦੋਂ ਰੇਲ ਗੱਡੀ ਉਹਨਾਂ ਨੇ ਚੜ੍ਹਨਾ ਸੀ, ਉਦੋਂ ਇੱਕ ਅੱਧਾ ਦਿਨ ਪਹਿਲਾਂ ਉਹਨਾਂ ਨੂੰ ਜਵਾਬ ਆ ਜਾਂਦਾ ਕਿ ਜੀ ਤੁਹਾਡੀ ਰੇਲ ਗੱਡੀ ਕੈਂਸਲ ਹੋ ਗਈ ਹੈ ਤੇ ਤੁਸੀਂ ਜਾ ਨਹੀਂ ਸਕਦੇ। ਤੇ ਹੁਣ ਉਹਦੇ ਤੇ ਅਗਲਿਆਂ ਨੇ ਕਹਿਣਾ ਕਿਹਨੂੰ ਆ? ਅਗਲਿਆਂ ਨੂੰ ਇਹ ਥੋੜੀ ਪਤਾ ਕਿ ਕੇਂਦਰ ਨੇ ਜਵਾਬ ਦਿੱਤਾ ਜਾਂ ਰੇਲ ਮੰਤਰਾਲੇ ਨੇ ਜਵਾਬ ਦਿੱਤਾ। ਅਗਲੇ ਨੇ ਤੇ ਇਹੀ ਕਹਿਣਾ ਕਿ ਭਗਵੰਤ ਮਾਨ ਸਰਕਾਰ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀ, ਪਹਿਲਾਂ ਬੜੇ ਇਸ਼ਤਿਹਾਰ ਦਿੱਤੇ ਤੇ ਹੁਣ ਆਖਰ ਨੂੰ ਆ ਕੇ ਰੇਲ ਗੱਡੀ ਤੋਂ ਹੀ ਜਵਾਬ ਦੇ ਕੇ ਤੁਸੀਂ ਵੇਖੋ ਕਿੱਡੀ ਵੱਡੀ ਕਿਰਕਰੀ ਹੋਣੀ ਸੀ ਇੱਥੇ। ਪਰ ਉਹਦੇ 'ਚ ਅਸਲ ਵਿਕਟਿਮ ਬਣਾਇਆ ਗਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ। ਇਹ ਜਿਹੜੀ ਸਿਆਸਤ ਖੇਡੀ ਗਈ ਹੈ ਕੇਂਦਰ ਵਾਲੇ ਪਾਸਿਓਂ ਆਈ, ਪਰ ਉਹਦੇ 'ਚ ਵਿਕਟਿਮ ਬਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿਕਟਿਮ ਦੇ ਉੱਤੇ ਸਵਾਲ ਚੁੱਕਣ ਵਾਲੇ ਬਣੇ ਉਹ ਬਜ਼ੁਰਗ ਜਿਨ੍ਹਾਂ ਨੂੰ ਉਹ ਚੀਜ਼ ਦੀ ਨੌਲੇਜ ਨਹੀਂ ਹੈ, ਉਹ ਤੋਂ ਜਾਣੂ ਨਹੀਂ ਹੈ ਕਿ ਜਵਾਬ ਕਿਹਨੇ ਦਿੱਤਾ, ਰੇਲ ਗੱਡੀ ਨੇ ਜਵਾਬ ਕਿਹਨੇ ਦੇ ਦਿੱਤਾ। ਹਾਲਾਂਕਿ ਬੱਸਾਂ ਵਾਲੀ ਜਿਹੜੀ ਸਕੀਮ ਆ ਉਹ ਆਲਰੇਡੀ ਚੱਲ ਰਹੀ ਹੈ, ਉਹਦੇ 'ਚ ਕੋਈ ਵੀ ਇਸ ਤਰੀਕੇ ਦਾ ਇਸ਼ੂ ਨਹੀਂ ਹੈ, ਬਟ ਰੇਲ ਨੂੰ ਲੈ ਕੇ ਜਿਹੜਾ ਕੇਂਦਰ ਦੇ ਵੱਲੋਂ ਜਵਾਬ ਦਿੱਤਾ ਗਿਆ, ਬੜੀ ਇੱਕ ਕੋਝੀ ਸਿਆਸਤ ਕੀਤੀ ਗਈ ਹੈ, ਇਹਦੇ 'ਚ ਹੋਰ ਕੁਝ ਨਹੀਂ ਹੈ। 40 ਕਰੋੜ ਰੁਪਏ ਜਿਹੜਾ ਉਹ ਵੱਖਰਾ ਰੱਖਿਆ ਗਿਆ ਸੀ। ਹਾਲਾਂਕਿ ਇਹਦੇ ਤੇ ਵੀ ਪਹਿਲਾਂ ਇੱਕ ਪਟੀਸ਼ਨ ਪੈ ਗਈ ਸੀ, ਜਨਤਕ ਪਟੀਸ਼ਨ ਪਈ ਸੀ ਕਿ ਜੀ ਪੰਜਾਬ ਸਰਕਾਰ ਤੋਂ ਇਹ ਪੁੱਛੋ ਕਿ ਜਦੋਂ ਤੁਹਾਡੇ ਕੋਲੇ ਕੰਮ ਕਰਨ ਵਾਸਤੇ ਹੋਰ ਵੀ ਬਥੇਰੇ ਪੈਂਡਿੰਗ ਪਏ ਨੇ ਤਾਂ ਤੁਸੀਂ ਇਹਨਾਂ ਯਾਤਰਾ ਵਾਲੀਆਂ ਇਹ ਸਕੀਮਾਂ ਦੇ ਉੱਤੇ ਪੈਸਾ ਕਾਹਤੋਂ ਖਰਚ ਕਰ ਰਹੇ ਹੋ? ਹਾਂ, ਤੁਸੀਂ ਕਰੋ ਜ਼ਰੂਰ, ਪਰ ਇਹ ਤੋਂ ਪਹਿਲਾਂ ਦੂਸਰੀਆਂ ਚੀਜ਼ਾਂ ਦੇਖੋ। ਹੁਣ ਜਿਹੜੀ ਚੀਜ਼ ਆਪਾਂ ਨੂੰ ਜ਼ਰੂਰੀ ਚਾਹੀਦੀ ਹੈ ਬੇਸਿਕ, ਉਹਦੇ ਤੇ ਧਿਆਨ ਦਿਓ ਤੇ ਇਹ ਤੀਰਥ ਯਾਤਰਾ ਚੱਲਦੀ ਰਹੇਗੀ, ਪਹਿਲਾਂ ਵੀ ਚੱਲਦੀ ਸੀ ਤੇ ਜੇ ਕਿਸੇ ਨੇ ਜਾਣਾ ਤਾਂ ਉਹ ਥੋੜੇ ਬਹੁਤੇ ਪੈਸੇ ਖਰਚ ਕੇ ਵੀ ਜਾ ਸਕਦਾ ਹੈ।
ਐਡਾ ਕੋਈ ਇਹ ਨਹੀਂ ਹੈ ਕਿ ਮੁਲਕੋਂ ਬਾਹਰ ਭੇਜ ਰਹੇ ਆ ਕਿ ਹਾਂਜੀ 50-60 ਹਜ਼ਾਰ ਰੁਪਏ ਜਹਾਜ਼ ਦਾ ਖਰਚਾ ਤੇ ਉੱਥੇ ਜਾ ਕੇ ਹੋਟਲਸ ਦਾ ਖਰਚਾ ਤੇ ਲੱਖਾਂ ਦੇ ਵਿੱਚ ਚੀਜ਼ ਪੈਂਦੀ ਆ। ਉਹ ਕਹਿੰਦੇ ਜੀ ਹਜ਼ਾਰਾਂ ਦੇ ਵਿੱਚ ਹੀ ਅਗਲੇ ਦਾ ਪਰ ਹੈਡ ਜੇਕਰ ਬੰਦਾ ਦੇਖੇ ਤਾਂ ਹਜ਼ਾਰਾਂ ਦੇ ਵਿੱਚ ਖਰਚਾ ਆਉਂਦਾ ਤੇ ਬੰਦਾ ਜਾ ਸਕਦਾ। ਉਹ ਕਹਿੰਦੇ ਵੀ ਤੁਸੀਂ ਇਹ ਸਕੀਮ ਨੂੰ ਬੰਦ ਕਿਉਂ ਨਾ ਕਰ ਦਿੱਤਾ ਜਾਵੇ। ਹਾਈ ਕੋਰਟ 'ਚ ਪਟੀਸ਼ਨ ਗਈ, ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਪੁੱਛਿਆ ਕਿ ਜੀ ਸਾਨੂੰ ਕੋਈ ਉਹ ਇਹਦਾ ਰੀਜ਼ਨ ਦਿਓ ਤੇ ਅਸੀਂ ਸੋਚ ਰਹੇ ਕਿ ਕਿਉਂ ਨਾ ਇਸ ਸਕੀਮ ਨੂੰ ਬੰਦ ਕਰ ਦਿੱਤਾ ਜਾਵੇ ਤੇ ਬੰਦ ਨਾ ਕੀਤਾ ਜਾਵੇ, ਬੰਦ ਕਿਉਂ ਨਾ ਕੀਤਾ ਜਾਵੇ, ਇਹਦਾ ਆਨਸਰ ਤੁਸੀਂ ਦਿਓ। ਫਿਰ ਇਹਦੇ ਲਈ ਪੰਜਾਬ ਵਾਲੇ ਪਾਸੇ ਜਵਾਬ ਜਾਂਦਾ ਕਿ ਜੀ ਜਿਹੜੀ ਸਕੀਮ ਹੈ ਇਹ ਆਲਰੇਡੀ ਹੋਰ ਵੀ ਸਟੇਟਾਂ ਦੇ ਵਿੱਚ ਚੱਲਦੀ ਪਈ ਹੈ। ਹਾਲਾਂਕਿ ਪਹਿਲਾਂ ਅਰਵਿੰਦ ਕੇਜਰੀਵਾਲ ਦੀ ਗੱਲ ਕਰ ਲਈਏ ਚਾਹੇ ਭਗਵੰਤ ਸਿੰਘ ਮਾਨ ਹੋਰਾਂ ਦੀ ਗੱਲ ਕਰ ਲਈਏ, ਟਵੀਟ ਕਰਕੇ ਬੜੀਆਂ ਵੱਡੀਆਂ ਗੱਲਾਂ ਕਹੀਆਂ ਸੀ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਆ ਵੱਡੀ ਸਕੀਮ ਚਲਾਈ ਗਈ ਹੈ, ਇਹ ਅੱਜ ਤੋਂ ਪਹਿਲਾਂ ਕਿਸੇ ਨੇ ਨਹੀਂ ਕੀਤਾ। ਤੀਰਥ ਯਾਤਰਾ ਯੋਜਨਾ, ਬਜ਼ੁਰਗਾਂ ਨੂੰ ਮੁਫਤ ਦੇ ਵਿੱਚ ਅਸੀਂ ਯਾਤਰਾ ਕਰਵਾਵਾਂਗੇ, ਤੇ ਬਾਅਦ ਦੇ ਵਿੱਚ ਯੂ ਟਰਨ ਇੱਕ ਤਰੀਕੇ ਨਾਲ ਮਾਰ ਲਿਆ ਗਿਆ। ਕਹਿੰਦੇ ਜੀ ਐਮਪੀ ਤੇ ਯੂਪੀ ਦੇ ਵਿੱਚ ਤਾਂ ਪਹਿਲਾਂ ਹੀ ਇਹ ਸਕੀਮ ਚੱਲ ਰਹੀ ਹੈ, ਜਦੋਂ ਉਹ ਖਰਚ ਕਰ ਰਹੇ ਆ ਤਾਂ ਅਸੀਂ ਵੀ ਕਰ ਸਕਦੇ ਆ, ਇਹਦੇ 'ਚ ਕੋਈ ਐਡਾ ਇਸ਼ੂ ਨਹੀਂ ਹੈ। ਤੇ ਦੂਜੀ ਗੱਲ ਉਹ ਕਹਿੰਦੇ 40 ਕਰੋੜ ਅਸੀਂ ਕੋਈ ਇਹਦੇ ਵਾਸਤੇ ਹੋਰ ਕੋਈ ਵੱਡਾ ਤਾਮਝਾਮ ਨਹੀਂ ਕੀਤਾ ਸੀ, 40 ਕਰੋੜ ਰੁਪਇਆ ਵੱਖਰਾ ਰੱਖ ਲਿਆ ਸੀ, ਕੋਈ ਬਜਟ ਦੇ ਵਿੱਚ ਐਲੋਕੇਸ਼ਨ ਨਹੀਂ ਕੀਤੀ ਇਹਦੇ ਵਾਸਤੇ। ਉਹ ਕਹਿੰਦੇ ਅਸੀਂ ਵੱਖਰਾ ਰੱਖ ਲਿਆ ਤਾਂ ਕਰਕੇ ਅਸੀਂ ਇਹ ਪੈਸਾ ਇਧਰਲੇ ਪਾਸੇ ਖਰਚ ਰਹੇ ਹਾਂ। ਉਧਰੋਂ ਪਟੀਸ਼ਨ ਦੇ ਉੱਤੇ ਜਦੋਂ ਹਾਈ ਕੋਰਟ ਨੇ ਇਹ ਚੀਜ਼ ਪੁੱਛੀ ਕਿ ਕਿਉਂ ਨਾ ਇਹ ਸਕੀਮ ਨੂੰ ਬੰਦ ਕਰ ਦਿੱਤਾ ਜਾਵੇ, ਤੇ ਫਿਰ ਕੇਂਦਰ ਵਾਲੇ ਪਾਸੋਂ ਜਵਾਬ ਆ ਗਿਆ ਕਿ ਜੀ ਗੱਡੀਆਂ ਬੰਦ ਨੇ, ਅਸੀਂ ਤੁਹਾਨੂੰ ਰੇਲ ਗੱਡੀ ਨਹੀਂ ਦੇ ਸਕਦੇ। ਸੋ ਸਿੱਧੇ ਸਿੱਧੇ ਤੌਰ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਡੀਫੇਮ ਕਰਨ ਦੇ ਮਕਸਦ ਦੇ ਨਾਲ ਇਹ ਜਿਹੜਾ ਇਹਨਾਂ ਨੂੰ ਸੈਂਟਰ ਆਫ ਅਟਰੈਕਸ਼ਨ ਬਣਾਇਆ ਗਿਆ ਕਿ ਜਿਹੜੇ ਲੋਕ ਇਹਦੇ ਨਾਲ ਪ੍ਰਭਾਵਿਤ ਹੋਣਗੇ, ਜਿਹੜੇ ਤਿਆਰੀ ਕਰੀ ਬੈਠੇ ਸੀ, ਉਹ ਆਖਰ ਨੂੰ ਆ ਕੇ ਗਾਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਕੱਢਣਗੇ ਜਾਂ ਸਰਕਾਰ ਨੂੰ ਕੱਢਣਗੇ। ਸਿਰਫ ਇਹ ਕੁਝ ਹੀ ਸਿਆਸਤ ਸੀ, ਹੋਰ ਇਹਦੇ 'ਚ ਕੁਝ ਵੀ ਨਹੀਂ ਹੈ। ਜੀ ਮਮਤਾ।
ਇੰਦਰ, ਪਾਵਰਕਾਮ ਨੇ ਬਿਜਲੀ ਦਰਾਂ ਦੇ ਵਿੱਚ 11% ਵਾਧੇ ਦੀ ਮੰਗ ਕੀਤੀ ਹੈ ਤੇ ਇਸ ਨੂੰ ਲੈ ਕੇ ਜਿਵੇਂ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਹਾਲੇ ਕੋਈ ਨੋਟੀਫਿਕੇਸ਼ਨ ਤਾਂ ਖੈਰ ਜਾਰੀ ਨਹੀਂ ਹੋਇਆ ਪ੍ਰੋਪਰ, ਜਿਹੜਾ ਫਾਰਮਲ ਨੋਟੀਫਿਕੇਸ਼ਨ ਹੁੰਦਾ ਹੈ, ਪਰ ਇਸ ਸਾਰੇ ਮੁੱਦੇ ਨੂੰ ਕਿਸ ਤਰ੍ਹਾਂ ਦੇਖਿਆ ਜਾ ਸਕਦਾ ਹੈ?
ਜੀ ਇਹ ਮਮਤਾ, ਇਹ ਦੇਖੋ ਜਿਸ ਤਰੀਕੇ ਨਾਲ ਪਾਵਰਕਾਮ ਨੇ ਇਹ ਵਾਧੇ ਦੀ ਮੰਗ ਕੀਤੀ ਹੈ, ਉਹ ਕੋਈ ਹੁਣ ਦੀ ਮੰਗ ਨਹੀਂ ਹੈ, ਇਹ ਇਸ ਤੋਂ ਪਹਿਲਾਂ ਵੀ ਇਸੇ ਤਰੀਕੇ ਦੇ ਨਾਲ ਚੱਲਦੀ ਆਉਂਦੀ ਰਹਿੰਦੀ ਸੀ। ਪਹਿਲਾਂ 15-20 ਸਾਲ ਪਹਿਲਾਂ ਵੀ ਮੰਗ ਕੀਤੀ ਜਾਂਦੀ ਰਹੀ। ਤੇ ਇਹਦੇ 'ਚ ਇੱਕ ਚੀਜ਼ ਵੇਖਣ ਵਾਲੀ ਸੀ ਕਿ ਲਗਭਗ ਪਿਛਲੇ 15 ਸਾਲਾਂ ਦਾ ਜੇ ਆਪਾਂ ਡੇਟਾ ਐਨਾਲਾਈਜ਼ ਕਰੀਏ ਤਾਂ ਉਹਦੇ 'ਚ ਇਸ ਵਾਰ ਜਿਹੜੀ ਮੰਗ ਰੱਖੀ ਹੈ ਇਹ ਵਿੱਤੀ ਵਰ੍ਹੇ 24-25 ਦੇ ਵਾਸਤੇ ਮੰਗ ਰੱਖੀ ਗਈ ਹੈ। ਤੇ ਇਹ ਜਿਹੜੀ ਮੰਗ ਰੱਖੀ ਹੈ ਇਹਦੇ 'ਚ ਜਿਹੜੀ ਐਲੋਕੇਸ਼ਨ ਉਹਨਾਂ ਨੇ ਮੰਗੀ ਹੈ ਕਿ ਜੀ 11% ਵਾਧਾ ਕੀਤਾ ਜਾਵੇ, ਇਹ ਬੇਹੱਦ ਘੱਟ ਵਾਧਾ ਹੈ। 2012-13 ਦੇ ਵਿੱਚ ਮੈਂ ਤੁਹਾਨੂੰ ਇੱਕ ਵਾਰ ਅੰਕੜਾ ਦੱਸਣਾ ਚਾਹੁੰਦਾ ਕਿ 2012-13 ਦੇ ਵਿੱਚ ਲਗਭਗ 54% ਦੀ ਮੰਗ ਰੱਖੀ ਗਈ ਸੀ, 11-12 ਦੇ ਵਿੱਚ ਲਗਭਗ 54% ਵਾਧੇ ਦੀ ਮੰਗ ਰੱਖੀ ਗਈ ਸੀ ਤੇ ਉਦੋਂ ਜਿਹੜਾ ਵਾਧਾ ਉਹ ਸਿਰਫ ਔਰ ਸਿਰਫ ਕਮਿਸ਼ਨ ਦੇ ਵੱਲੋਂ ਉਹ ਵਾਧਾ 9% ਹੀ ਕੀਤਾ ਗਿਆ ਸੀ। ਤੇ ਇਹਦਾ ਵਾਧੇ ਦੀ ਮੰਗ ਰੱਖਣ ਦੇ ਰੀਜ਼ਨ ਕੀ ਹੈ ਉਹ ਵੀ ਇੱਕ ਵਾਰ ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿ ਇਸ ਵਾਰ 2024-25 ਜਿਹੜਾ ਵਿੱਤੀ ਵਰ੍ਹਾ ਹੋਏਗਾ ਉਹਦੇ ਵਾਸਤੇ 11% ਵਾਧੇ ਦੀ ਮੰਗ ਕੀਤੀ ਹੈ ਤੇ ਪਾਵਰਕਾਮ ਨੇ ਕਿਹਾ ਕਿ ਆਮਦਨ ਤੇ ਦੂਜੇ ਪਾਸੇ ਖਰਚਾ, ਇਹਨਾਂ ਦੇ ਵਿੱਚ ਜਿਹੜਾ ਹੁਣ ਗੈਪ ਬਣ ਚੁੱਕਿਆ, ਜਿੱਦਾਂ ਫ੍ਰੀ ਸਬਸਿਡੀ ਦਿੱਤੀ ਜਾਂਦੀ ਹੈ, ਬਿਜਲੀ ਚੋਰੀ ਹੁੰਦੀ ਹੈ, ਖਰਚੇ ਵੱਧ ਗਏ ਨੇ, ਕੱਚੇ ਕੋਲੇ ਦੇ ਰੇਟ ਵੱਧ ਚੁੱਕੇ ਨੇ ਤੇ ਉਹਦੇ ਬਾਅਦ ਚ ਬਿਜਲੀ ਦੀ ਖਪਤ ਵੀ ਵਧੀ ਹੈ ਤੇ ਲੋਕ ਬਿੱਲ ਵੀ ਨਹੀਂ ਭਰ ਰਹੇ। ਸਰਕਾਰੀ ਵਿਭਾਗਾਂ ਦੇ ਕਿੰਨੇ ਕਿੰਨੇ ਲੱਖਾਂ ਦੇ ਬਿੱਲ ਨੇ ਜਿਹੜੇ ਲੰਮੇ ਸਮੇਂ ਤੋਂ ਲਟਕਦੇ ਆ ਰਹੇ, ਤਾਂ ਇਹਦੇ ਕਰਕੇ ਜਿਹੜਾ ਗੈਪ ਬਣਿਆ ਹੋਇਆ ਸੀ ਆਮਦਨ ਤੇ ਖਰਚ ਦੇ ਵਿਚਾਲੇ, ਉਹ ਕਹਿੰਦੇ ਜੀ ਗੈਪ ਪੂਰਾ ਕਰਨ ਵਾਸਤੇ ਇਹ 11% ਵਾਧਾ ਜਿਹੜਾ ਇਹ ਹਰ ਹੀਲੇ ਆਪਾਂ ਨੂੰ ਕਰਨਾ ਹੀ ਪਏਗਾ ਕਿਉਂਕਿ ਸਰਕਾਰੀ ਵਿਭਾਗਾਂ ਦੇ ਬਕਾਏ ਰਹਿੰਦੇ ਆ।
ਜੀ,
ਤੇ ਬਾਕੀ ਡੇਢ ਦਹਾਕੇ ਦੇ ਸਮੇਂ ਦੇ ਦੌਰਾਨ ਜੇਕਰ ਗੱਲ ਕਰੀਏ, ਜਿੱਦਾਂ ਮੈਂ ਪਹਿਲੇ ਦੱਸ ਚੁੱਕਿਆ ਕਿ ਇਹ ਸਭ ਤੋਂ ਘੱਟ ਵਾਧਾ ਇਹ ਹੁਣ ਤੱਕ ਮੰਗਿਆ ਗਿਆ ਪਾਵਰਕਾਮ ਦੇ ਵੱਲੋਂ। ਤੇ ਹੁਣ ਪਾਵਰਕਾਮ ਦੇ ਖਰਚਿਆਂ ਦੇ ਉੱਤੇ ਆ ਜਾਂਦੇ ਆ। ਜਦੋਂ ਆਮਦਨੀ ਅਠੰਨੀ ਖਰਚਾ ਰੁਪਈਏ ਵਾਲੀ ਗੱਲ ਹੋ ਜੇ ਨਾ, ਤਾਂ ਫਿਰ ਇਸ ਤਰੀਕੇ ਦੇ ਵਾਧੇ ਦੀਆਂ ਮੰਗਾਂ ਜ਼ਰੂਰ ਕੀਤੀਆਂ ਜਾਂਦੀਆਂ ਨੇ। ਪੰਜਾਬ ਸਰਕਾਰ ਦੇ ਜਦੋਂ ਚੰਨੀ ਸਾਹਿਬ ਦੀ ਸਰਕਾਰ ਹੁੰਦੀ ਸੀ, ਭਾਵ ਕਿ ਸਰਕਾਰ ਕਾਂਗਰਸ ਦੀ ਸੀ, ਚੰਨੀ ਸਾਹਿਬ ਜਦੋਂ ਇੱਥੇ ਆਉਂਦੇ ਨੇ ਸੱਤਾ ਦੇ ਵਿੱਚ, ਉਹ ਕੁਰਸੀ ਤੇ ਬੈਠਦੇ ਆ, ਤਾਂ ਉਹਨਾਂ ਨੇ ਟੈਰਿਫ ਨੇ ਜਿਹੜੇ ਉਹ ਬੜੇ ਘਟਾਤੇ ਸੀ ਉਸ ਵੇਲੇ, ਕਿਉਂਕਿ ਚੋਣਾਂ ਸੀ ਸਾਹਮਣੇ ਵਿਧਾਨ ਸਭਾ 2022 ਦੀਆਂ, ਤੇ ਇਹਦੇ ਚੱਲਦੇ ਉਦੋਂ ਇੱਕ ਤਾਂ ਜਿਹੜਾ ਉਹ ਘਾਟਾ ਝੱਲਿਆ ਪਾਵਰਕਾਮ ਨੇ। ਤੇ ਉਸ ਤੋਂ ਇਲਾਵਾ 30,000 ਕਰੋੜ ਰੁਪਏ ਦਾ ਜਿਹੜਾ 24-25 ਵਿੱਤੀ ਵਰ੍ਹੇ ਵਾਸਤੇ ਉਹਨਾਂ ਨੇ ਐਲੋਕੇਸ਼ਨ ਦੇ ਵਿੱਚ ਇਹ ਗੱਲ ਕਰੀ ਹੈ, ਇਹ ਚੀਜ਼ ਨਿਕਲ ਕੇ ਸਾਹਮਣੇ ਆਈ ਹੈ ਕਿ ਲਗਭਗ 30,000 ਕਰੋੜ ਰੁਪਏ ਬਿਜਲੀ ਦੀ ਖਰੀਦ ਦੇ ਉੱਤੇ ਲਾਗਤ ਆਏਗੀ। ਪਹਿਲੀ ਗੱਲ ਇਹਨਾਂ ਦੀ ਬਿਜਲੀ ਖਰੀਦ ਲਾਗਤ ਹੋਏਗੀ ਤੇ 7,000 ਕਰੋੜ ਹੈ ਜਿਹੜਾ ਉਹ ਮੁਲਾਜ਼ਮਾਂ ਦੇ ਉੱਤੇ ਖਰਚਿਆ ਜਾਏਗਾ, ਜਿੱਦਾਂ ਤਨਖਾਹਾਂ ਹੋ ਗਈਆਂ ਜਾਂ ਹੋਰ ਵਿੱਤੀ ਖਰਚੇ ਹੋ ਗਏ ਉਸ ਤੋਂ ਇਲਾਵਾ ਟਰਾਂਸਮਿਸ਼ਨ ਖਰਚਿਆਂ ਦੀ ਜਿਹੜੀ ਸੰਭਾਵਨਾ, ਜਿੱਦਾਂ ਕਿ ਬਿਜਲੀ ਇੱਥੋਂ ਪਰਲੀ ਜਗ੍ਹਾ ਪਹੁੰਚਾਉਣੀ ਆ, ਉਹ 'ਚ ਟਰਾਂਸਮਿਸ਼ਨ ਉਹਨੂੰ ਕਹਿ ਦਿੰਨੇ ਆਪਾਂ, ਤੇ ਉਹਦੇ ਤੇ 1700 ਕਰੋੜ ਰੁਪਏ ਦਾ ਖਰਚਾ ਜਿਹੜਾ ਉਹ ਰੱਖਿਆ ਗਿਆ ਕਿ ਇੰਨੇ ਦੀ ਸੰਭਾਵਨਾ ਹੈਗੀ ਹੈ ਤੇ ਬਿਜਲੀ ਚੋਰੀ ਵੱਡਾ ਮੁੱਦਾ ਬਣਿਆ ਹੋਇਆ, 2000 ਕਰੋੜ ਰੁਪਏ ਦੀ ਟੋਪੀ ਹੈ ਜਿਹੜੀ ਉਹ ਪਾਵਰਕਾਮ ਨੂੰ ਪੈਂਦੀ ਹੈ, ਪੰਜਾਬ ਦੇ ਲੋਕਾਂ ਦੇ ਦੁਆਰਾ ਪਾਈ ਜਾਂਦੀ ਹੈ ਬਿਜਲੀ ਚੋਰੀ ਕਰਕੇ ਠੀਕ ਹੈ ਜੀ।
ਜੀ। ਜੀ। ਜੀ।
ਤੇ ਉਸ ਤੋਂ ਬਾਅਦ ਦੇ ਵਿੱਚ 94% ਘਰਾਂ ਦੇ ਬਿੱਲ ਨੇ ਜਿਹੜੇ ਬਿਜਲੀ ਦੇ ਉਹ ਵੈਸੇ ਹੀ ਮਾਫ ਹੈ, ਤੇ ਬਾਕੀ 3500 ਕਰੋੜ ਰੁਪਇਆ ਵੱਖ-ਵੱਖ ਵਿਭਾਗਾਂ ਦੇ ਵੱਲ ਖੜਾ ਹੈ, ਜਿਹੜੇ ਵਿਭਾਗਾਂ ਨੇ, ਸਰਕਾਰੀ ਵਿਭਾਗਾਂ ਨੇ ਅਜੇ ਤੱਕ ਬਿੱਲ ਨਹੀਂ ਅਦਾ ਕੀਤੇ ਹੈ ਸੋ ਇਹਨਾਂ ਸਾਰਿਆਂ ਕੁੱਲ ਖਰਚਿਆਂ ਨੂੰ ਮਿਲਾ ਕੇ ਜੇਕਰ ਆਪਾਂ ਦੇਖੀਏ ਤਾਂ ਪਾਵਰਕਾਮ ਦੇ ਜਿਹੜੇ ਅਧਿਕਾਰੀ ਨੇ ਹੁਣ ਜੇਬੋਂ ਤਾਂ ਪੈਸਾ ਦੇ ਨਹੀਂ ਸਕਦੇ।
ਜੀ। ਜੀ ਜੀ ਜੀ।
ਮੁਫਤ ਬਿਜਲੀ ਦੀ ਜਿਹੜੀ ਬਿਜਲੀ ਸਬਸਿਡੀ ਆ ਜਿਹੜੀ ਉਹ ਸਕੀਮ ਸਰਕਾਰ ਨੇ ਚਲਾਈ ਹੋਈ ਹੈ ਤੇ ਉਹਨੂੰ ਸਰਕਾਰ ਬੰਦ ਵੀ ਨਹੀਂ ਕਰ ਸਕਦੀ। ਤਾਂ ਫਿਰ ਜਿੰਨਾ ਕੁ ਖਰਚਾ ਆਉਂਦਾ ਹੈ, ਭਾਵ ਕਿ ਜੇ ਕਿਸੇ ਨੇ 300 ਤੋਂ ਵੱਧ ਯੂਨਿਟਾਂ ਵਰਤ ਲਈਆਂ, ਚਾਹੇ ਉਹ 100 ਵਰਤੀ ਚਾਹੇ 50 ਵਰਤੀਆਂ, ਉਹ ਕਹਿੰਦੇ ਜੀ ਉਹਨਾਂ ਦੇ ਬਿੱਲ ਦੇ ਵਿੱਚ ਤੁਸੀਂ ਟੈਰਿਫ ਜੇਕਰ ਵਧਾ ਦੋਗੇ ਤਾਂ ਸਾਨੂੰ ਥੋੜਾ ਬਹੁਤਾ ਹਲਾਰਾ ਮਿਲ ਜੇਗਾ, ਅਦਰਵਾਈਜ਼ ਬੈਂਕਰਪਟ ਹੁੰਦਾ ਦਿਖਾਈ ਦੇ ਰਿਹਾ ਸਾਡਾ ਪਾਵਰਕਾਮ ਹੈ। ਪਾਵਰਕਾਮ ਇਸ ਤੋਂ ਪਹਿਲਾਂ ਵੀ ਧੱਕੇਸ਼ਾਹੀ ਚੱਲਦਾ ਰਿਹਾ ਤੇ ਪਾਵਰਕਾਮ ਹੁਣ ਵੀ ਚੱਲਦਾ ਆ ਰਿਹਾ। ਬੀਤੇ ਸਮੇਂ ਦੇ ਦੌਰਾਨ ਆਪਾਂ ਵੇਖਿਆ ਕਿ ਕੋਲੇ ਦੀ ਮੰਗ ਜਦੋਂ ਵੱਧਦੀ ਹੈ, ਆਮ ਬੰਦੇ ਨੂੰ ਕਿਸੇ ਨੂੰ ਨਹੀਂ ਪਤਾ ਕਿ ਕੋਲੇ ਦੀ ਮੰਗ ਵੱਧ ਗਈ ਹੈ, ਕਿਵੇਂ ਵੱਧਦੀ ਹੈ ਜਾਂ ਕਿੰਨਾ ਕੁ ਰੇਟ ਵੱਧਦਾ ਜਾਂ ਫਰਕ ਕਿੰਨਾ ਕੁ ਪੈਂਦਾ ਤੇ ਪਰ ਲੋਕ ਬਿਜਲੀ ਜਿਉਂ ਦੀ ਤਿਉਂ ਵਰਤਦੇ ਆ।
ਜੀ ਜੀ।
ਹੁਣ ਇੱਕ ਚੀਜ਼ ਹੋਰ ਦੇਖੋ, ਜਦੋਂ ਸਰਕਾਰ ਨੇ ਕਿਹਾ ਕਿ ਜੀ ਬਿਜਲੀ ਮਾਫ ਹੈ, ਜੂਨ ਜੁਲਾਈ ਦੇ ਮਹੀਨੇ 'ਚ ਕਰਤੀ, ਜਮਾਂ ਜਦੋਂ ਟੌਪ ਤੇ ਗਰਮੀ ਹੁੰਦੀ ਹੈ, ਅੱਤ ਦੀ ਗਰਮੀ ਪੈਂਦੀ ਹੈ, ਲੋਕਾਂ ਨੇ ਬਿਜਲੀ ਚੂਸੀ ਪੂਰੀ ਰੱਜ ਕੇ।
ਜੀ
ਪਹਿਲਾਂ ਬੇਸ਼ੱਕ ਡਰ ਜਾਂਦੇ ਹੁੰਦੇ ਸੀ, ਪਰ ਲੋਕਾਂ ਨੇ ਤਾਰਾਂ ਦੇ ਵਿੱਚੋਂ ਬਿਜਲੀ ਕੱਢ ਕੱਢ ਕੇ ਪੱਖਿਆਂ ਦੇ ਵੱਲ ਨੂੰ ਧੱਕੀ ਤੇ ਉਸ ਤੋਂ ਬਾਅਦ ਦੇ ਵਿੱਚ ਏਸੀ ਵੀ ਮਾਰੋ ਮਾਰ ਚੱਲੇ, ਪੱਖੇ ਵੀ ਮਾਰੋ ਮਾਰ ਚੱਲੇ, ਠੀਕ ਹੈ, ਦਿਨ ਰਾਤ ਇਹ ਚੀਜ਼ਾਂ ਚੱਲੀਆਂ।
ਜੀ ਜੀ
ਤੇ ਉਸ ਵੇਲੇ ਇਹ ਸਮਾਂ ਆ ਗਿਆ ਸੀ ਕਿ ਇੱਕ ਤਾਂ ਕੋਲਾ ਨਹੀਂ ਆ ਰਿਹਾ ਸੀ, ਕੇਂਦਰ ਨੇ ਉਦੋਂ ਵੀ ਅੜਿੱਕਾ ਡਾਇਆ ਸੀ ਤੇ ਕੋਲਾ ਨਹੀਂ ਆ ਰਿਹਾ ਸੀ, ਤੇ ਦੂਜਾ ਇੱਥੋਂ ਜਿਹੜੀ ਬਿਜਲੀ ਦੀ ਖਪਤ ਹੈ, ਜਿਹੜੀ ਮੰਗ ਹੈ ਬਿਜਲੀ ਖਪਤ ਦੀ, ਉਹ ਪੂਰੀ ਕਰਨੀ ਬਹੁਤ ਵੱਡਾ ਕੰਮ ਹੋ ਗਿਆ ਸੀ।
ਜੀ
ਖਾਲਾ ਜੀ ਦਾ ਵਾੜਾ ਨਹੀਂ ਰਿਹਾ ਸੀ ਪਾਵਰਕੌਮ ਵਾਸਤੇ। ਬੜਾ ਧੱਕਾ ਝੱਲਿਆ ਉਹਦੇ 4-5 ਮਹੀਨੇ ਪਾਵਰਕੌਮ ਨੇ, ਪਰ ਫੇਰ ਵੀ ਕਿਸੇ ਨਾ ਕਿਸੇ ਹਿਸਾਬ ਦੇ ਨਾਲ ਅਗਲੇ ਕੰਮ ਖਿੱਚ ਕੇ ਲੈ ਕੇ ਗਏ। ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਜਿਹੜੇ ਖਰਚੇ ਅਗਲੇ ਵਿੱਤੀ ਵਰ੍ਹੇ ਵਾਸਤੇ ਉਹਨਾਂ ਨੇ ਗਿਣਾਏ ਨੇ, ਉਦੋਂ ਉਹਨਾਂ ਨੇ ਗੁਜ਼ਾਰਿਸ਼ ਕੀਤੀ ਹੈ ਕਿ ਜੀ ਅਸੀਂ ਸਿਰਫ 11% ਦੀ ਇਹ ਮੰਗ ਕਰਦੇ ਹਾਂ, ਸਾਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਟੈਰਿਫ ਵਧਾ ਕੇ ਸਾਡੀ ਮਦਦ ਕਰੋ ਤਾਂ ਜੋ ਅਸੀਂ ਆਪਣੇ ਵਿਭਾਗ ਨੂੰ, ਸੰਬੰਧਿਤ ਵਿਭਾਗ ਨੂੰ ਖੂਹ ਵਾਲੇ ਪਾਸੇ ਜਾਣ ਤੋਂ ਰੋਕ ਸਕੀਏ। ਤੇ ਹੁਣ ਇਹ ਜਿਹੜੀ ਪਟੀਸ਼ਨ ਹੈ, ਇੱਕ ਹਿਸਾਬ ਦੇ ਨਾਲ ਇਹ ਪਟੀਸ਼ਨਾਂ ਪਈਆਂ ਨੇ, ਪੰਜਾਬ ਰਾਜ ਬਿਜਲੀ ਰੈਗੂਲੇਟਰੀ ਕਮਿਸ਼ਨ ਦੇ ਵੱਲੋਂ ਪਟੀਸ਼ਨ ਪਾਈ ਆ ਉਹਨਾਂ ਨੇ ਕਿ ਜੀ ਸਾਨੂੰ 11% ਦਾ ਵਾਧਾ ਚਾਹੀਦਾ। ਤੇ ਹੁਣ 31 ਮਾਰਚ 2024 ਤੋਂ ਪਹਿਲਾਂ ਪਹਿਲਾਂ ਜਿਹੜਾ ਫੈਸਲਾ ਹੈ ਉਹ ਸੁਣਾਉਣਾ ਪਏਗਾ ਤੇ ਜਨਤਕ ਤੌਰ ਤੇ ਇਹਨਾਂ ਪਟੀਸ਼ਨਾਂ ਦੇ ਉੱਤੇ ਸੁਣਵਾਈ ਹੋਣੀ ਹੈ।
ਜੀ
ਤੇ ਕੀ ਹੁਣ ਟੈਰਿਫ ਦੇ ਵਿੱਚ ਵਾਧਾ ਮਨਜ਼ੂਰ ਕਰਦਾ ਸੰਬੰਧਿਤ ਕਮਿਸ਼ਨ ਜਾਂ ਫਿਰ ਨਹੀਂ ਕਰਦਾ, ਇਹ ਇੱਕ ਵੱਡਾ ਸਵਾਲ ਬਣਿਆ ਹੋਇਆ ਤੇ ਇਹਦਾ ਜਵਾਬ 31 ਮਾਰਚ 2024 ਤੱਕ ਹੀ ਆ ਸਕੇਗਾ। ਜੀ ਮਮਤਾ
ਜੀ। ਇੰਦਰ, ਕੇਜਰੀਵਾਲ ਤੇ ਸੀਐਮ ਭਗਵੰਤ ਮਾਨ ਦੀ ਰੈਲੀ ਨੂੰ ਲੈ ਕੇ ਇੱਕ ਸਕੂਲ ਹੈ, ਉਸ ਨੂੰ ਪੂਰੀ ਤਰ੍ਹਾਂ ਕਹਿ ਸਕਦੇ ਆ ਬੰਦ ਕਰ ਦਿੱਤਾ ਗਿਆ, ਜਾਂ ਫਿਰ ਕਹਿ ਲਈਏ ਕਿ ਬੱਚਿਆਂ ਦੀਆਂ ਛੁੱਟੀਆਂ ਦਾ ਐਲਾਨ ਕੀਤਾ ਗਿਆ।
ਜੀ।
ਇਸ ਦੇ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਵੱਡਾ ਪ੍ਰਭਾਵ ਪਵੇਗਾ ਬੱਚਿਆਂ ਦੀ ਪੜ੍ਹਾਈ ਦੇ ਉੱਤੇ, ਉਹ ਵੀ ਸਿਰਫ ਇੱਕ ਰੈਲੀ ਦੇ ਮੱਦੇਨਜ਼ਰ ਅਜਿਹਾ ਕਰਨਾ ਕਿੰਨਾ ਕੁ ਜਾਇਜ਼ ਹੈ?
ਦੇਖੋ, ਇਹ 'ਚ ਮੈਂ ਇੱਕ ਚੀਜ਼ ਦੱਸਣੀ ਚਾਹੂੰਗਾ ਕਿ ਜਿਹੜੇ ਮੌੜ ਦੇ ਸਰਕਾਰੀ ਸਕੂਲ ਨੇ, ਉਹ ਚਾਹੇ ਪ੍ਰਾਇਮਰੀ ਹੈ ਚਾਹੇ ਸਾਰੇ ਸਰਕਾਰੀ ਸਕੂਲ ਆ, ਉਹਨਾਂ ਨੇ ਇੱਕ ਸਕੂਲ ਦੇ ਵਿੱਚ ਛੁੱਟੀ ਨਹੀਂ ਕੀਤੀ ਹੈ, ਉਹਨਾਂ ਨੇ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਕੀਤੀ ਹੈ ਜਿਹੜੇ ਬਠਿੰਡਾ ਦੇ ਅਧੀਨ ਮੌੜ ਪੈਂਦਾ, ਮੌੜ ਦੇ ਵਿੱਚ ਜਿੰਨੇ ਸਕੂਲ ਨੇ।
ਜੀ
ਤੇ ਹੁਣ ਉੱਥੇ ਮਸਲਾ ਕੀ ਖੜਾ ਹੋਇਆ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਉਹ ਉੱਥੇ ਕਿਸੇ ਦੀ ਉੱਤੇ ਪੜ੍ਹਾਈ ਤੇ ਕੋਈ ਪ੍ਰਭਾਵ ਨਹੀਂ ਪਏਗਾ, ਕਿਉਂਕਿ ਡੀਸੀ ਸਾਹਿਬ ਦੇ ਵੱਲੋਂ ਹੁਕਮ ਆ ਗਏ ਨੇ ਕਿ ਜਿਹਨੇ ਛੁੱਟੀ ਕੀਤੀ ਹੈ ਉਹਨੇ ਛੁੱਟੀ ਕਿਹਨੂੰ ਪੁੱਛ ਕੇ ਕੀਤੀ। ਇਹ ਚੀਜ਼ ਬਿਲਕੁਲ ਸਰਕਾਰ ਦੀ ਪਹਿਲਾਂ ਹੀ ਕਿਰਕਿਰੀ ਹੋ ਰਹੀ ਸੀ ਜਦੋਂ ਇਹ ਐਲਾਨ ਹੁੰਦਾ ਕਿ ਜੀ 16 ਤਰੀਕ ਨੂੰ ਸਕੂਲ ਦੇ ਵਿੱਚ ਛੁੱਟੀ ਕਰਨੀ ਹੈ।
ਜੀ
ਕਿਉਂ? ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਹੋਰਾਂ ਦੇ ਸਿਕਿਉਰਿਟੀ ਦੇ ਵਿੱਚ, ਉਹਨਾਂ ਦੀ ਰੈਲੀ ਵੇਲੇ ਜਿੰਨੇ ਬੰਦੇ ਸਿਕਿਉਰਿਟੀ ਚ ਆਉਣਗੇ ਉਹਨਾਂ ਨੂੰ ਸਰਕਾਰੀ ਤੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਠਹਿਰਾਇਆ ਜਾਏਗਾ ਤੇ ਮੌੜ ਦੇ ਸਕੂਲ ਇਹਦੇ ਕਰਕੇ 16 ਤਰੀਕ ਨੂੰ 16/12/2023 ਨੂੰ ਬੰਦ ਹੋਣਗੇ, ਇਹ ਐਲਾਨ ਕੀਤਾ ਗਿਆ।
ਜੀ
ਤੇ ਉਸ ਤੋਂ ਬਾਅਦ ਦੇ ਵਿੱਚ ਵਿਰੋਧੀਆਂ ਨੇ ਸਰਕਾਰ ਘੇਰ ਲਈ। ਵਿਰੋਧੀ ਕਹਿੰਦੇ ਜੀ ਹਾਂ ਹਾਂ ਇਹ ਕਿਵੇਂ ਹੋ ਸਕਦਾ ਹੈ, ਤੁਸੀਂ ਤਾਂ ਕਹਿੰਦੇ ਸੀ ਕਿ ਅਸੀਂ ਤਾਂ ਸਿੱਖਿਆ ਮਾਡਲ ਲਾਗੂ ਕਰਨਾ ਤੇ ਤੁਸੀਂ ਸਿੱਖਿਆ ਨੂੰ ਹੀ ਛਿੱਕੇ ਟੰਗ ਕੇ ਤੁਸੀਂ ਸਕੂਲਾਂ 'ਚ ਛੁੱਟੀਆਂ ਕਰਵਾ ਰਹੇ ਹੋ, ਕਿਉਂ?
ਜੀ
ਕਿਉਂਕਿ ਤੁਸੀਂ ਰੈਲੀ ਕਰਨੀ ਹੈ। ਦੇਖੋ ਵੀ ਅਗਲੀਆਂ ਚੋਣਾਂ ਵੀ ਆ ਰਹੀਆਂ, 13 ਸੀਟਾਂ ਤੇ ਅਗਲਿਆਂ ਨੇ ਚੋਣਾਂ ਲੜਨੀਆਂ ਨੇ, ਰੈਲੀਆਂ ਜ਼ਰੂਰ ਹੋਣਗੀਆਂ, ਪਰ ਇੱਥੇ ਜਦੋਂ ਇਹ ਇੱਕ ਹੁਕਮ ਵਾਇਰਲ ਹੁੰਦਾ ਤਾਂ ਨਾਲ ਦੀ ਨਾਲ ਵਿਰੋਧੀ ਤੀਰ ਛੱਡਣੇ ਸ਼ੁਰੂ ਕਰ ਦਿੰਦੇ ਆ ਤੇ ਫਿਰ ਡੀਸੀ ਸਾਹਿਬਾਨ ਦੇ ਸਨਮੁਖ ਇਹ ਗੱਲ ਜਾਂਦੀ ਹੈ।
ਜੀ
ਬਠਿੰਡਾ ਦੇ ਡੀਸੀ ਹੋਰਾਂ ਦੇ ਕੋਲੇ ਜਦੋਂ ਇਹ ਗੱਲ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਇੱਕ ਫਿਰ ਚਿੱਠੀ ਭੇਜੀ ਜਾਂਦੀ ਹੈ, ਇੱਕ ਨੋਟਿਸ ਭੇਜਿਆ ਜਾਂਦਾ ਡੀਓ ਸਾਹਿਬਾਨਾਂ ਨੂੰ।
ਜੀ।
ਇੱਕ ਤੇ ਹੈਗੇ ਨੇ ਸ਼ਿਵਪਾਲ ਗੋਇਲ, ਉਹ ਵੀ ਜ਼ਿਲ੍ਹਾ ਸਿੱਖਿਆ ਅਫਸਰ ਨੇ, ਭਾਵ ਕਿ ਡੀਓ ਨੇ, ਤੇ ਨਾਲ ਇੱਕ ਬੀਬਾ ਜੀ ਨੇ ਭੁਪਿੰਦਰ ਕੌਰ, ਉਹ ਵੀ ਜ਼ਿਲ੍ਹਾ ਸਿੱਖਿਆ ਅਫਸਰ ਨੇ ਬਠਿੰਡਾ ਦੇ।
ਜੀ।
ਤੇ ਇਹਨਾਂ ਦੇ ਵੱਲੋਂ ਹੀ ਐਲਾਨ ਕੀਤਾ ਗਿਆ ਸੀ ਕਿ ਛੁੱਟੀ ਹੈ 16 ਤਰੀਕ ਨੂੰ, ਬੱਚੇ ਸਕੂਲ ਨਾ ਆਏ।
ਜੀ।
ਕਿਉਂ? ਕਿਉਂਕਿ ਇੱਥੇ ਸੀਐਮ ਸਾਹਿਬ ਤੇ ਪਾਰਟੀ ਕਨਵੀਨਰ ਦੀ ਸਿਕਿਉਰਿਟੀ ਨੇ ਰਿਹਾਇਸ਼ ਕਰਨੀ ਹੈ, ਠਹਿਰ ਕਰਨੀ ਹੈ, ਉਹ ਇੱਥੇ ਰਹਿਣਗੇ, ਤਾਂ ਕਰਕੇ ਤੁਸੀਂ ਸਕੂਲ ਨਹੀਂ ਆਉਣਾ, ਤੁਹਾਨੂੰ ਛੁੱਟੀ ਹੈ। ਤੇ ਹੁਣ ਇਸੇ ਨੂੰ ਲੈ ਕੇ ਡੀਸੀ ਸਾਹਿਬਾਨ ਦੇ ਵੱਲੋਂ ਦੋਵਾਂ ਡੀਓਜ਼ ਤੋਂ ਜਿਹੜੀ ਜਵਾਬ ਤਲਬੀ ਕੀਤੀ ਗਈ ਹੈ, ਇੱਕ ਪੱਤਰ ਉਹਨਾਂ ਦੇ ਵੱਲੋਂ ਭੇਜਿਆ ਗਿਆ। ਪੱਤਰ ਦੇ ਵਿੱਚ ਬੜੀ ਤਲਖੀ ਵਰਤੀ ਗਈ ਹੈ। ਮੈਂ ਪੱਤਰ ਦਾ ਕੱਲਾ ਕੱਲਾ ਅੱਖਰ ਹੈ ਪੜ੍ਹ ਕੇ ਸੁਣਾਉਣ ਦਾ ਉਹ ਕਰੂੰਗਾ ਕਿ ਪੜ੍ਹ ਕੇ ਸੁਣਾਉਣਾ ਜ਼ਰੂਰੀ ਵੀ ਹੈ। ਉਹਦੇ 'ਚੋਂ ਲਿਖਦੇ ਆ, ਸਭ ਤੋਂ ਪਹਿਲਾਂ ਤਾਂ ਸ਼ਿਵਪਾਲ ਗੋਇਲ ਹੋਰਾਂ ਦਾ ਨਾਮ ਆਉਂਦਾ, ਭੁਪਿੰਦਰ ਕੌਰ ਜੀ ਦਾ ਨਾਮ ਆਉਂਦਾ ਤੇ ਨਾਲ ਦੀ ਨਾਲ ਫਿਰ ਜਿਹੜਾ ਸਬਜੈਕਟ ਆ ਉਹ ਲਿਖਿਆ ਹੁੰਦਾ ਕਿ ਜਵਾਬ ਤਲਬੀ ਹੈ। ਕਹਿੰਦੇ ਜੀ, ਨਿਮਨ ਹਸਤਾਖਰ ਦੇ ਧਿਆਨ ਚ ਆਇਆ ਕਿ ਆਪ ਦੇ ਵੱਲੋਂ ਦਫ਼ਤਰੀ ਪੱਤਰ ਨੰਬਰ 2347 ਮਿਤੀ 14/12/2023 ਦੇ ਰਾਹੀਂ ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਦੀ ਰੈਲੀ ਮੌਕੇ ਮੌੜ ਦੇ ਸਰਕਾਰੀ ਸਕੂਲਾਂ 'ਚ ਸੀਐਮ ਸਿਕਿਉਰਿਟੀ ਦੇ ਠਹਿਰਨ ਦਾ ਹਵਾਲਾ ਦਿੰਦੇ ਹੋਏ ਮੌੜ ਦੇ ਸਾਰੇ ਸਰਕਾਰੀ ਸਕੂਲਾਂ 'ਚ ਮਿਤੀ 16/12/23 ਨੂੰ ਛੁੱਟੀ ਕਰ ਦਿੱਤੀ ਗਈ ਹੈ।
ਜੀ।
ਦੇਖੋ, ਡੀਸੀ ਸਾਹਿਬਾਨ ਦੇ ਕੋਲ ਪੂਰੀ ਅਥਾਰਟੀ ਹੁੰਦੀ ਹੈ ਇਲਾਕੇ ਦੇ ਵਿੱਚ ਛੁੱਟੀ ਕਰਨ ਦੀ, ਪਰ ਇੱਥੇ ਡੀਸੀ ਸਾਹਿਬਾਨ ਕਹਿੰਦੇ ਮੇਰੇ ਤੇ ਧਿਆਨ ਦੇ ਵਿੱਚ ਹੁਣ ਆਇਆ ਕਿ ਤੁਸੀਂ ਹੁਕਮ ਵੀ ਜਾਰੀ ਕਰਤਾ।
ਜੀ।
ਅੱਗੇ ਲਿਖਦੇ ਆ ਕਿ ਜਦ ਕਿ ਇਸ ਦਫ਼ਤਰ ਦੇ ਵੱਲੋਂ, ਭਾਵ ਕਿ ਡੀਸੀ ਸਾਹਿਬਾਨ ਦੇ ਦਫ਼ਤਰ ਦੇ ਵੱਲੋਂ ਆਪ ਨੂੰ ਸੀਐਮ ਸਿਕਿਉਰਿਟੀ ਦੇ ਸਰਕਾਰੀ ਸਕੂਲਾਂ 'ਚ ਠਹਿਰਾਉਣ ਦੇ ਲਈ ਕੋਈ ਹਦਾਇਤ ਕੀਤੀ ਨਹੀਂ ਗਈ ਹੈ।
ਜੀ।
ਤੁਸੀਂ ਵੇਖੋ ਕਿੱਡਾ ਵੱਡਾ ਬਲੰਡਰ ਹੋਇਆ। ਇੱਥੇ ਤੱਕ ਕਿ ਬਲੰਡਰ ਹੀ ਲੱਗ ਰਿਹਾ, ਪਰ ਇਹਦੇ ਪਿੱਛੇ ਕੌਣ ਆ ਜਾਂ ਕਿਹਨੇ ਹੁਕਮ ਦਿੱਤੇ, ਵੱਡਾ ਸਵਾਲ ਜ਼ਰੂਰ ਬਣਿਆ ਹੋਇਆ। ਚਿੱਠੀ ਤੇ ਆਪਾਂ ਆ ਜੰਨੇ ਆ ਤੇ ਉਹ ਅੱਗੇ ਲਿਖਦੇ ਆ ਕਿ ਆਪ ਦੇ ਵੱਲੋਂ ਪੱਤਰ ਜਾਰੀ ਕਰਨ ਤੋਂ ਪਹਿਲਾਂ ਨਿਮਨ ਹਸਤਾਖਰ ਦੇ ਨਾਲ ਸਲਾਹ ਵੀ ਨਹੀਂ ਕੀਤੀ ਗਈ, ਭਾਵ ਕਿ ਡੀਸੀ ਸਾਹਿਬਾਨ ਦੇ ਨਾਲ ਸਲਾਹ ਵੀ ਨਹੀਂ ਕੀਤੀ ਗਈ। ਆਪ ਨੂੰ ਲਿਖਿਆ ਜਾਂਦਾ ਹੈ ਕਿ ਆਪ ਵੱਲੋਂ ਜਾਰੀ ਕੀਤਾ ਇਹ ਪੱਤਰ ਤੁਰੰਤ ਵਾਪਸ ਲਿਆ ਜਾਵੇ। ਤੁਸੀਂ ਤਲਖੀ ਦੇਖੋ ਇਸ ਪੱਤਰ ਦੀ ਜਿਹੜੀ ਲਿਖਤ ਤੋਂ ਸਾਹਮਣੇ ਆ ਰਹੀ ਹੈ ਕਿ ਪੱਤਰ ਵਾਪਸ ਲਓ, ਤੁਸੀਂ ਇਸ ਤਰੀਕੇ ਕਿਵੇਂ ਹੁਕਮ ਦੇ ਸਕਦੇ ਹੋ ਆਪਣੇ ਹੀ ਆਧਾਰ ਦੇ ਉੱਤੇ। ਕਹਿੰਦੇ ਜੀ, ਇਸ ਤਰ੍ਹਾਂ ਆਪ ਵੱਲੋਂ ਬਿਨਾਂ ਹੁਕਮਾਂ ਦੇ ਅਜਿਹਾ ਕਰਕੇ ਆਪਣੀ ਡਿਊਟੀ ਨਿਭਾਉਣ ਦੇ ਵਿੱਚ ਕੋਤਾਹੀ ਵਰਤੀ ਗਈ ਹੈ ਤੇ ਗੈਰ ਜ਼ਿੰਮੇਵਾਰਾਨਾ ਕੰਮ ਕੀਤਾ ਗਿਆ।
ਜੀ।
ਇੱਥੋਂ ਵੀ ਤਲਖੀ ਝਲਕਦੀ। ਅੱਗੇ ਲਿਖਦੇ, ਸਰਕਾਰੀ ਸਕੂਲਾਂ 'ਚ ਠਹਿਰਾਉਣ ਦੇ ਲਈ ਕੋਈ ਹਦਾਇਤ ਨਹੀਂ ਕੀਤੀ ਗਈ ਲਿਖਿਆ ਸੀ। ਉਹ ਕਹਿੰਦੇ ਵੀ ਇਸੇ ਦੇ ਲਈ ਵਜ੍ਹਾ ਬਿਆਨ ਕਰੋ ਕਿ ਕਿਉਂ ਨਾ ਆਪਦੀ ਇਸ ਅਣਗਹਿਲੀ ਦੇ ਲਈ ਆਪਦੇ ਖਿਲਾਫ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇ। ਜਵਾਬ ਤਲਬ ਕਰ ਲਿਆ ਗਿਆ ਕਿ ਸਾਨੂੰ ਦੱਸੋ ਕਿ ਅਸੀਂ ਕਿਉਂ ਨਾ ਕਾਰਵਾਈ ਕਰੀਏ, ਤੁਸੀਂ ਸਾਡੇ ਤੋਂ ਪਰੇ ਜਾ ਕੇ ਏਡੇ ਏਡੇ ਹੁਕਮ ਦੇ ਰਹੇ ਹੋ। ਸਕੂਲਾਂ ਦੇ ਵਿੱਚ ਛੁੱਟੀ, ਪ੍ਰਾਈਵੇਟ ਸਕੂਲ ਨਹੀਂ ਹੈ, ਸਰਕਾਰੀ ਸਕੂਲ ਨੇ। ਪ੍ਰਾਈਵੇਟ ਸਕੂਲ ਦੇ ਵਿੱਚ ਤੜਕੇ ਉੱਠ ਕੇ WhatsApp ਤੇ ਮੈਸੇਜ ਪਾ ਕੇ ਤੁਸੀਂ ਛੁੱਟੀ ਕਰ ਸਕਦੇ ਹੋ। ਪ੍ਰਾਈਵੇਟ ਸਕੂਲਾਂ ਵਾਲੇ ਸੈਕਟਰ ਦੇ ਵਿੱਚ ਇਹ ਚੱਲਦਾ ਹੋਊਗਾ, ਪਰ ਸਰਕਾਰੀ ਦੇ ਵਿੱਚ ਇਹ ਨਹੀਂ ਚੱਲਦਾ। ਬੜਾ ਕੁਝ ਕਰਨਾ ਪੈਂਦਾ, ਬਹੁਤ ਕੁਝ ਦੇਖਣਾ ਪੈਂਦਾ, ਡੀਸੀ ਦੇ ਨਾਲ ਬਹਿ ਕੇ ਸਲਾਹ ਕਰਨੀ ਪੈਂਦੀ ਹੈ, 2-3 ਦਿਨ ਗੱਲਾਂ ਬਾਤਾਂ ਚੱਲਦੀਆਂ, ਉਸ ਤੋਂ ਬਾਅਦ ਦੇ ਵਿੱਚ ਛੁੱਟੀ ਹੁੰਦੀ ਹੈ। ਤੇ ਅੱਗੇ ਲਿਖਦੇ ਆ ਕਿ ਇਸੇ ਸੰਬੰਧੀ ਆਪਦਾ ਜਵਾਬ 2 ਦਿਨਾਂ ਦੇ ਅੰਦਰ ਅੰਦਰ ਨਿਮਨ ਹਸਤਾਖਰ ਦੇ ਕੋਲ ਪੇਸ਼ ਕੀਤਾ ਜਾਏ। ਨਿਯਤ ਸਮੇਂ ਦੇ ਅੰਦਰ ਜਵਾਬ ਨਾ ਆਉਣ ਦੀ ਸੂਰਤ ਦੇ ਵਿੱਚ ਸਮਝ ਲਿਆ ਜਾਏਗਾ ਕਿ ਆਪ ਇਸ ਸੰਬੰਧੀ ਕੁਝ ਨਹੀਂ ਕਹਿਣਾ ਚਾਹੁੰਦੇ ਤੇ ਆਪ ਦੇ ਖਿਲਾਫ ਨਿਯਮਾਂ ਦੇ ਅਨੁਸਾਰ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਸੋ ਹੁਣ ਇੱਥੇ ਵੱਡਾ ਸਵਾਲ ਇਹੀ ਹੈ ਕਿ ਜੋ ਇਹ ਹੁਕਮ ਕਿਹਨੇ ਦਿੱਤੇ? ਕੱਲਾ ਡੀਓ ਨਹੀਂ ਹੁਕਮ ਇਸ ਤਰੀਕੇ ਦੇ ਨਾਲ ਇੰਪਲੀਮੈਂਟ ਕਰ ਸਕਦਾ। ਇਹ ਤਾਂ ਹੁਣ ਤੱਕ ਦੇ ਇਤਿਹਾਸ ਦੇ ਵਿੱਚ ਨਹੀਂ ਇਸ ਤਰੀਕੇ ਕਦੇ ਵੀ ਹੋਇਆ ਕਿ ਡੀਸੀ ਤੋਂ ਪੁੱਛੇ ਬਿਨਾਂ ਤੁਸੀਂ ਸਕੂਲਾਂ ਦੇ ਵਿੱਚ ਛੁੱਟੀ ਕਰ ਦਿਓ। ਤੇ ਹੁਣ ਜਦੋਂ ਡੀਸੀ ਸਾਹਿਬਾਨ ਦੇ ਇਹ ਧਿਆਨ ਦੇ ਵਿੱਚ ਆਇਆ ਤਾਂ ਉਹਨਾਂ ਨੇ ਤਲਖੀ ਜ਼ਰੂਰ ਦਿਖਾਈ ਇਸ ਪੱਤਰ ਦੇ ਵਿੱਚ, ਉਹਨਾਂ ਨੇ ਜਵਾਬ ਤਲਬੀ ਕਰ ਲਈ ਹੈ ਤੇ ਨਾਲ ਇਹ ਵੀ ਕਿਹਾ ਕਿ 2 ਦਿਨਾਂ ਦੇ ਵਿੱਚ ਵਿੱਚ ਜੇ ਤੁਸੀਂ ਜਵਾਬ ਨਹੀਂ ਦਿੰਦੇ ਤਾਂ ਫਿਰ ਅਸੀਂ ਇਹ ਸਮਝ ਲਾਂਗੇ ਕਿ ਤੁਸੀਂ ਜਵਾਬ ਦੇਣਾ ਨਹੀਂ ਚਾਹੁੰਦੇ, ਤੁਹਾਡੇ ਕੋਲ ਕਹਿਣ ਦੇ ਲਈ ਕੁਝ ਵੀ ਨਹੀਂ ਆ ਤੇ ਫਿਰ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾਏਗੀ। ਪਰ ਹੁਣ ਇੱਥੇ ਵੱਡਾ ਸਵਾਲ ਇਹ ਬਣ ਕੇ ਆ ਰਿਹਾ ਕਿ ਡੀਸੀ ਸਾਹਿਬਾਨ ਤੋਂ ਪੁੱਛੇ ਬਿਨਾਂ ਕਿਹਨੇ ਛੁੱਟੀ ਦਾ ਹੁਕਮ ਦਿੱਤਾ ਕਿ ਜੀ ਡੀਓ ਨੂੰ ਜਾ ਕੇ ਕਹਿ ਦਿਓ ਛੁੱਟੀ ਹੈ, ਪੱਤਰ ਜਾਰੀ ਕਰ ਦਿਓ। ਤੇ ਦੂਜੇ ਪਾਸੇ ਕੀ ਇਹ ਵੀ ਹੋ ਸਕਦਾ ਕਿ ਡੀਸੀ ਸਾਹਿਬਾਨ ਦੇ ਨਾਲ ਗੱਲਬਾਤ ਕਰਕੇ ਪੱਤਰ ਜਾਰੀ ਕਰਵਾਇਆ ਗਿਆ ਹੋਵੇ, ਪਰ ਜਦੋਂ ਬਾਅਦ ਦੇ ਵਿੱਚ ਆਹ ਚੀਜ਼ ਹੋ ਗਈ ਕਿ ਜਦੋਂ ਮਾਮਲਾ ਇਹ ਭਖ ਗਿਆ ਕਿ ਵਿਰੋਧੀ ਸਵਾਲ ਚੁੱਕਣੇ ਸ਼ੁਰੂ ਕਰ ਚੁੱਕੇ ਨੇ।
ਵਿਵਾਦ ਖੜਾ ਹੋ ਗਿਆ।
ਹਾਂ ਬਿਲਕੁਲ, ਜਦੋਂ ਵਿਵਾਦ ਖੜਾ ਹੋ ਗਿਆ ਮਮਤਾ, ਤਾਂ ਹੋ ਸਕਦਾ ਕੀ ਪਤਾ ਡੀਸੀ ਸਾਹਿਬਾਨ ਹੋਰਾਂ ਦੇ ਵੱਲੋਂ ਯੂ ਟਰਨ ਮਾਰ ਲਿਆ ਗਿਆ ਹੋਵੇ, ਕੋਈ ਪਿੱਛੋਂ ਹੁਕਮ ਆਇਆ ਹੋਵੇ। ਆਪਾਂ ਇਹ ਨਹੀਂ ਕਹਿੰਦੇ ਕਿ ਉਹ ਕਿਤੇ ਗਲਤ ਨੇ, ਆਪਾਂ ਇਹ ਕਹਿ ਰਹੇ ਹਾਂ ਕਿ ਇਸ ਤਰੀਕੇ ਹੋ ਸਕਦਾ, ਬਿਲਕੁਲ ਹੋ ਸਕਦਾ।
ਹੋ ਸਕਦਾ ਹੈ,
ਤੇ ਇਸ ਤੋਂ ਇਲਾਵਾ ਵੱਡਾ ਸਵਾਲ ਹੁਣ ਇਹ ਬਣਿਆ ਹੋਇਆ ਕਿ ਹੁਕਮ ਕਿੱਥੋਂ ਆਏ, ਕਿਉਂ ਆਏ, ਤੇ ਹੁਣ ਜਦੋਂ ਚਾਰੇ ਪਾਸੇ ਕਿਰਕਿਰੀ ਹੋ ਗਈ ਆ ਤਾਂ ਹੁਣ ਇਸ ਤੋਂ ਬਾਅਦ ਦੇ ਵਿੱਚ ਹੁਕਮ ਨੇ ਜਿਹੜੇ ਉਹ ਵਾਪਸ ਲੈ ਲਏ ਗਏ। ਤੇ ਵੱਡੀ ਚੀਜ਼ ਇਹ ਵੀ ਵੇਖਣ ਵਾਲੀ ਬਣਦੀ ਹੈ ਕਿ ਜਵਾਬ ਜਿਹੜਾ ਤਲਬ ਕੀਤਾ ਗਿਆ, ਇਧਰਲੇ ਪਾਸੇ ਡੀਓ ਸਾਹਿਬਾਨਾਂ ਦੇ ਵੱਲੋਂ ਜਵਾਬ ਹੈ ਜਿਹੜਾ ਉਹ ਕਿਸ ਤਰੀਕੇ ਦਾ ਦਿੱਤਾ ਜਾਂਦਾ, ਇਹ ਜ਼ਰੂਰ ਇੱਕ ਵੱਡਾ ਸਵਾਲ ਹੈ ਜਿਹੜਾ ਮਮਤਾ ਜੀ ਬਣਿਆ ਹੋਇਆ। ਜੀ ਮਮਤਾ।
ਜੀ ਜੀ ਜੀ, ਤਾਂ ਬਹੁਤ-ਬਹੁਤ ਧੰਨਵਾਦ ਇਹ ਸਾਰੀ ਅਪਡੇਟ ਦੇ ਲਈ, ਇਹ ਸਾਰੀ ਜਾਣਕਾਰੀ, ਕਿਉਂਕਿ ਤੁਸੀਂ ਕੱਲੀ ਕੱਲੀ ਗੱਲ ਜਿਹੜੀ ਹੈ, ਤਿੰਨੇ ਹੀ ਵਿਸ਼ਿਆਂ ਦੇ ਬਾਬਤ ਅਸੀਂ ਚਰਚਾ ਕੀਤੀ, ਕੱਲੀ ਕੱਲੀ ਗੱਲ ਤੁਸੀਂ ਬਿਲਕੁਲ ਡੂੰਘਾਈ ਦੇ ਨਾਲ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਸੇ ਤਰੀਕੇ ਦੇ ਨਾਲ ਅਸੀਂ ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਦਾ ਨਿਊਜ਼ ਪੁਆਇੰਟ ਲੈ ਕੇ, ਜਿਸ ਦੇ ਵਿੱਚ ਸਾਰੇ ਵਿਸ਼ਿਆਂ ਨੂੰ ਪੜਚੋਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫਿਲਹਾਲ ਦੇ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।